ਕਿਸਾਨਾਂ ਦਾ ਧਰਨਾ ਅੱਧੀ ਰਾਤ ਨੂੰ ਚੁੱਕ ਦਿੱਤਾ ਗਿਆ। ਜਿਹੜੇ ਕਿਸਾਨ ਲੀਡਰ ਨੇ ਜਾਂ ਲੋਕ ਨੇ ਜਾਂ ਜਿਹੜੇ ਧਰਨੇ ਦੇ ਵਿੱਚ ਸ਼ਾਮਲ ਸੀਗੇ, ਉਹ ਕਹਿੰਦੇ ਨੇ ਸਰਕਾਰ ਨੇ ਸਾਡੀ ਪਿੱਠ ਦੇ ਵਿੱਚ ਛੁਰਾ ਮਾਰਿਆ। ਸਰਕਾਰ ਦਾ ਇਹ ਕਦਮ ਸਰਕਾਰ ਨੂੰ ਮਹਿੰਗਾ ਪਏਗਾ ਜਾਂ ਜਿਹੜੇ ਰਸਤਾ ਖੋਲ੍ਹਿਆ ਵਪਾਰੀਆਂ ਲਈ, ਜਿਹੜੀ ਖੁਸ਼ਖਬਰੀ ਉਹਨਾਂ ਵਾਸਤੇ ਆਈ ਹੈ, ਇਹ ਪੰਜਾਬ ਦੀ ਤਰੱਕੀ ਦੇ ਵਿੱਚ ਜਿਹੜਾ ਨਵਾਂ ਅਧਿਆਇ ਜੋੜਿਆ ਗਿਆ ਹੈਗਾ, ਪੰਜਾਬ ਸਰਕਾਰ ਜਿਹੜੇ ਦਾਅਵੇ ਕਰ ਰਹੀ ਹੈ, ਮੀਡੀਆ ਕਵਰੇਜ ਕਰ ਰਿਹਾ ਹੈਗਾ, ਇਹ ਸਾਰੇ ਜਿਹੜੇ ਵਾਕਿਏ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਸਾਰੇ ਵਾਕਿਏ ਨੂੰ ਲੈ ਕੇ ਕਿਸਾਨ ਆਗੂਆਂ ਦੇ ਅੱਜ ਤੱਕ ਜਿਹੜੇ ਬਿਆਨ ਸਾਰਾ ਦਿਨ ਚੱਲਦੇ ਰਹੇ, ਕਈਆਂ ਨੂੰ ਡਿਟੇਨ ਹਾਲੇ ਵੀ ਕਰੇ ਰੱਖਿਆ, ਇਹ ਵੀ ਖਬਰਾਂ ਆ ਰਹੀਆਂ ਨੇ। ਔਰ ਇੱਥੋਂ ਤੱਕ ਕਿ ਜਿਹੜੀਆਂ ਐਸਕੇਐਮ ਦੇ ਨਾਲ ਜੁੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਵੀ ਸਮਰਥਨ ਕੀਤਾ ਇਹਨਾਂ ਜਥੇਬੰਦੀਆਂ ਦਾ। ਹਾਲਾਂਕਿ ਪਹਿਲਾਂ ਏਕਾ ਨਹੀਂ ਹੋ ਰਿਹਾ ਸੀ, ਸਿਲਸਿਲਾ ਜਾਰੀ ਸੀ ਮੀਟਿੰਗਾਂ ਦਾ, ਇੱਕ ਪਾਸੇ ਇਹ ਮੀਟਿੰਗਾਂ ਸੀ, ਇੱਕ ਪਾਸੇ ਕੇਂਦਰ ਨਾਲ ਮੀਟਿੰਗਾਂ। ਪਰ ਇਹ ਸਾਰੇ ਘਟਨਾਕ੍ਰਮ ਨੂੰ ਲੈ ਕੇ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਹੁਣ ਏਕੇ ਦਾ ਇੱਕ ਰਾਹ ਮਿਲ ਗਿਆ। ਹੁਣ ਜਿਹੜੇ ਵੀ ਮਸਲੇ ਤੇ ਨੈਗੋਸੀਏਸ਼ਨ ਹੋ ਰਹੀ ਸੀ ਕਿ ਆਹ ਮੰਗ ਸਾਨੂੰ ਮਨਜ਼ੂਰ ਹੈ, ਇਹਦੇ ਤੇ ਇਕੱਠੇ ਹੋਈਏ ਕਿ ਨਾ ਹੋਈਏ, ਹੁਣ ਵੇਲਾ ਕਿਸਾਨ ਜਥੇਬੰਦੀਆਂ ਲਈ ਆ ਗਿਆ ਕਿ ਹੁਣ ਏਕਾ ਤੁਹਾਨੂੰ ਦਿਖਾਉਣਾ ਪੈਣਾ। ਜਿੱਥੋਂ ਤੱਕ ਰਹੀ ਗੱਲ ਰਾਹ ਰੋਕਣ ਦੀ, ਇੱਥੇ ਇੱਕ ਗੱਲ ਕਲੀਅਰ ਕਰਨੀ ਜ਼ਰੂਰ ਬਣਦੀ ਹੈ। ਪੰਜਾਬ ਦੇ ਮੰਤਰੀ, ਸੰਤਰੀ, ਛੋਟਾ ਨੁਮਾਇੰਦਾ, ਵੱਡਾ ਨੁਮਾਇੰਦਾ ਬਣੇ ਬਣਾਏ ਕਿਹਾ ਜਾ ਰਿਹਾ, ਵਿਰੋਧੀ ਧਿਰ ਦੇ ਜਿਹੜੇ ਆਗੂ ਨੇ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਭਾਜਪਾ ਦੋਸ਼ ਲਗਾ ਰਹੀ ਹੈ ਇਹਨਾਂ ਉੱਤੇ ਕਿ ਬਣੇ ਬਣਾਏ ਪ੍ਰੈਸ ਨੋਟ ਜਾਰੀ ਕੀਤੇ ਜਾ ਰਹੇ ਹੈ। ਉਹ ਲਿਖ ਕੌਣ ਰਿਹਾ ਤੇ ਜਾਰੀ ਕਿਸ ਦੇ ਨਾਂ ਤੇ ਹੋ ਰਿਹਾ? ਇੱਕੋ ਗੱਲ ਵਿੱਚ ਕੀਤੀ ਜਾ ਰਹੀ ਹੈ ਜੀ, ਪੰਜਾਬ ਦੀ ਤਰੱਕੀ 'ਚ ਰੁਕਾਵਟ ਹੈ। ਚਾਹੇ ਉਹ ਪੰਜਾਬ ਦੇ ਐਮਪੀ ਨੇ, ਚਾਹੇ ਉਹ ਪੰਜਾਬ ਦੇ ਐਮਐਲਏ ਨੇ, ਚਾਹੇ ਪੰਜਾਬ ਦੇ ਮੰਤਰੀ ਨੇ ਸੱਤਾ ਧਿਰ ਦੇ, ਉਹ ਇੱਕੋ ਗੱਲ ਕਹਿ ਰਹੇ ਆ ਜੀ, ਰਾਹ ਨਹੀਂ ਸੀ ਰੋਕਣੇ ਚਾਹੀਦੇ। ਉਹ ਰਾਹ ਰੋਕਿਆ ਕਿਹਨੇ ਆ ਭਲੇ ਮਾਨਸੋ, ਇਹ ਤਾਂ ਪਹਿਲਾਂ ਪਛਾਣ ਲਓ। ਤੁਹਾਨੂੰ ਨਹੀਂ ਪਤਾ ਕਿ ਕੰਡਿਆਲੀਆਂ ਤਾਰਾਂ ਕਿਹਨੇ ਲਾਈਆਂ? ਪੰਜਾਬ ਦੀ ਹਦੂਦ ਵਿੱਚ, ਹੱਦ ਵਿੱਚ ਤਾਰਾਂ ਜਦੋਂ ਲੱਗੀਆਂ, ਉਦੋਂ ਪੰਜਾਬ ਸਰਕਾਰ ਕਿਉਂ ਬੈਠੀ ਰਹੀ ਹੱਥ ਤੇ ਹੱਥ ਧਰ ਕੇ? ਜਦੋਂ ਹਰਿਆਣਾ ਪ੍ਰਸ਼ਾਸਨ ਤਸ਼ੱਦਦ ਕਰਦਾ ਸੀ ਕਿਸਾਨਾਂ ਦੇ ਉੱਤੇ, ਉਦੋਂ ਕਿਉਂ ਬੈਠੀ ਰਹੀ ਪੰਜਾਬ ਸਰਕਾਰ ਹੱਥ ਜੋੜ ਕੇ? ਆਪਾਂ ਆਪਣੀ ਅੱਖੀਂ ਦੇਖਿਆ, ਰਿਪੋਰਟਿੰਗ ਕਰਦੇ ਹਾਂ, ਸ਼ੰਭੂ ਦੀ ਜਿਹੜੀ ਇੱਕ ਚੌਂਕੀ ਦਾ ਉਹ ਬੈਰੀਅਰ ਬਣਿਆ ਹੋਇਆ, ਜਿਹੜੇ ਹੰਝੂ ਗੈਸ ਦੇ ਗੋਲੇ ਉਸ ਚੌਂਕੀ ਦੇ ਉੱਤੇ ਵੀ ਸੁੱਟੇ ਗਏ ਆ ਪੰਜਾਬ ਪੁਲਿਸ ਦੀ ਤੇ, ਉਦੋਂ ਕਿਉਂ ਬੈਠੇ ਰਹੇ? ਪਟਿਆਲਾ ਹੀ ਪ੍ਰਸ਼ਾਸਨ ਸੀ ਉਦੋਂ, ਹੋਰ ਵੀ ਪੰਜਾਬ ਦੇ ਜ਼ਿਲ੍ਹਿਆਂ ਦੀ ਪੁਲਿਸ ਲੱਗੀ ਸੀ। ਇੰਟਰਨੈਟ ਸੇਵਾਵਾਂ ਇੰਡੀਆ ਪੰਜਾਬ ਦੀਆਂ ਹੱਦ ਦੇ ਅੰਦਰ ਪਿੰਡਾਂ 'ਚ ਠੱਪ ਕੀਤੀਆਂ ਜਾਂਦੀਆਂ ਰਹੀਆਂ ਉਹਨਾਂ ਦਿਨਾਂ ਦੇ ਵਿੱਚ, ਉਦੋਂ ਪੰਜਾਬ ਸਰਕਾਰ ਚੁੱਪ ਕਿਉਂ ਸੀ? ਜਦੋਂ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਤੇ ਕਿਸਾਨ ਜਥੇਬੰਦੀਆਂ ਦੇ ਵਕੀਲ ਹੈ, ਰਾਹ ਰੋਕਣ ਦੀ ਜਿੱਥੇ ਗੱਲ ਅੱਜ ਕਹੀ ਜਾ ਰਹੀ ਹੈ ਨਾ, ਉਹ ਕਿਸਾਨ ਜਥੇਬੰਦੀਆਂ ਚਾਹੇ ਉਹ ਨਾਨ ਪੋਲੀਟੀਕਲ ਵਾਲੇ ਨੇ, ਪੰਧੇਰ ਦਾ ਗਰੁੱਪ ਹੈ ਜਾਂ ਹਰਿਆਣੇ ਦੀਆਂ ਕੁਝ ਜਥੇਬੰਦੀਆਂ ਨੇ, ਪਹਿਲੀ ਗੱਲ ਤਾਂ ਇੱਥੇ ਭਲੀ ਭਾਂਤ ਲੋਕਾਂ ਨੂੰ ਵੀ ਪਤਾ ਹੈ ਕਿ ਰਾਹ ਜਿਹੜੇ ਨੇ, ਬਾਰਡਰ ਨੇ ਜਿਹੜੇ, ਉਹ ਕਿਸਾਨਾਂ ਨੇ ਨਹੀਂ ਬੰਦ ਕੀਤੇ, ਉਹ ਹਰਿਆਣਾ ਪ੍ਰਸ਼ਾਸਨ ਨੇ ਕੇਂਦਰ ਦੇ ਇਸ਼ਾਰੇ ਤੇ ਕੀਤੇ ਹੋ ਸਕਦੇ ਹੈ, ਖੱਟਰ ਸਰਕਾਰ ਵੇਲੇ ਵੀ, ਸੈਣੀ ਸਰਕਾਰ ਵੇਲੇ ਵੀ। ਜੇਕਰ ਕਿਸਾਨਾਂ ਨੇ ਰਾਹ ਰੋਕੇ ਹੁੰਦੇ ਤੇ ਹਾਈ ਕੋਰਟ ਦੀ ਜਦੋਂ ਆਰਡਰ ਆਇਆ ਸੀ, ਹੁਕਮ ਆਇਆ ਸੀ, ਤੇ ਉਹਨਾਂ ਨੇ ਫਿਰ ਕਿਸਾਨਾਂ ਨੂੰ ਨਹੀਂ ਸੀ ਤਾੜਨਾ ਕਰਨੀ ਕਿ ਕਿਸਾਨ ਜਥੇਬੰਦੀਆਂ ਨੂੰ ਇੱਥੋਂ ਆਪਣਾ ਜੁੱਲੀ ਬਿਸਤਰਾ ਚੱਕ ਕੇ ਘਰਾਂ ਨੂੰ ਪਰਤ ਜਾਣਾ ਚਾਹੀਦਾ? ਉਦੋਂ ਤਾਂ ਹਾਈ ਕੋਰਟ ਮਾਣਯੋਗ ਨੇ ਇਹ ਕਿਹਾ ਸੀ, ਹਰਿਆਣਾ ਸਰਕਾਰ ਨੂੰ ਕਿਹਾ ਸੀ, ਪ੍ਰਸ਼ਾਸਨ ਨੂੰ ਕਿਹਾ ਸੀ ਕਿ ਤੁਸੀਂ ਇੰਨੇ ਦਿਨਾਂ ਦੇ ਵਿੱਚ ਰਸਤਾ ਖਾਲੀ ਕਰੋ, ਪਰ ਉਹਨੂੰ ਚੈਲੰਜ ਕਰ ਦਿੱਤਾ ਗਿਆ ਉਸ ਆਰਡਰ ਨੂੰ। ਸੁਪਰੀਮ ਕੋਰਟ ਪਹੁੰਚ ਜਾਂਦੇ ਨੇ, ਉਹ ਗੱਲ ਵਿੱਚੇ ਲਟਕ ਗਈ। ਸੁਪਰੀਮ ਕੋਰਟ ਨੇ ਅੱਗੇ ਕਮੇਟੀ ਬਣਾ ਦਿੱਤੀ ਕਿ ਪੰਜਾਬ ਸਰਕਾਰ ਤੇ ਹਰਿਆਣਾ ਪ੍ਰਸ਼ਾਸਨ ਆ ਜਿਹੜਾ ਉਹ ਇਕੱਠੇ ਬਹਿ ਕੇ ਇੱਕ ਮਸਲੇ ਦਾ ਹੱਲ ਕੱਢੇ। ਉਹਦੀਆਂ ਵੀ ਬੜੀਆਂ ਮੀਟਿੰਗਾਂ ਹੋਈਆਂ।
ਵੀ ਮੰਗਾਂ ਜਦੋਂ ਕੇਂਦਰ ਸਰਕਾਰ ਤੋਂ ਮਨਵਾਉਣੀਆਂ ਨੇ, ਜਿਹੜੀ MSP ਦੀ ਕਾਨੂੰਨੀ ਗਰੰਟੀ ਹੈ, ਹਾਲਾਂਕਿ ਬਹੁਤ ਸਾਰੀਆਂ ਮੰਗਾਂ ਸਟੇਟ ਗਵਰਨਮੈਂਟ ਨਾਲ ਵੀ ਸੰਬੰਧਿਤ ਨੇ, ਪਰ ਜਿਹੜੀ ਇਸ ਗਰੁੱਪ ਦੀ ਜਿਹੜੇ ਬੈਠੇ ਸੀ ਬਾਰਡਰਾਂ ਤੇ, ਖਨੌਰੀ ਬਾਰਡਰ, ਸ਼ੰਭੂ ਬਾਰਡਰ, ਇਹਨਾਂ ਦੀ ਲੜਾਈ ਸਿੱਧਾ ਕੇਂਦਰ ਨਾਲ ਸੀ। ਰੋਕਿਆ ਕਿਹਨੇ ਹੈ ਇੱਥੇ? ਇਹ ਤੇ ਜੰਤਰ ਮੰਤਰ ਮੈਦਾਨ ਜਾਂ ਕਿਸੇ ਹੋਰ ਦਿੱਲੀ ਤੇ ਜਾ ਕੇ ਬਹਿ ਜਾਂਦੇ, ਰੋਕਿਆ ਕਿਹਨੇ ਹੈ? ਪਹਿਲਾਂ ਬਹਾਨਾ ਲਾਇਆ ਗਿਆ ਜੀ ਸੈਸ਼ਨ ਚੱਲਦਾ, ਉੱਥੇ ਨਹੀਂ ਜਾਣ ਦੇਣਾ। ਫਿਰ ਟਰੈਕਟਰ ਟਰਾਲੀਆਂ ਨਹੀਂ ਲਿਜਾ ਸਕਦੇ ਜੀ, ਫਿਰ ਉਹ ਪੈਦਲ ਜਾਣ ਲੱਗੇ, ਪੈਦਲ ਜਾਣ ਲੱਗੇ, ਫਿਰ ਹੰਝੂ ਗੈਸ ਤੇ ਜਿਹੜੇ ਨੇ ਗੋਲੇ ਸੁੱਟੇ ਗਏ, ਫਿਰ ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਗਈਆਂ। ਉਹ ਮੁੰਡਾ ਸ਼ੁਭ ਕਰਨ ਹੈ ਜਿਹੜਾ, ਉਹ ਮਾਰ ਮੁਕਾ ਦਿੱਤਾ ਗਿਆ। ਇਕਲੌਤਾ ਪੁੱਤਰ ਸੀ ਮਾਪਿਆਂ ਦਾ, ਉਹ ਮਾਰ ਮੁਕਾ ਦਿੱਤਾ ਗਿਆ। ਪੰਜਾਬ ਸਰਕਾਰ ਨੇ ਬੇਸ਼ੱਕ ਉਹਨਾਂ ਦੀ ਵਿੱਤੀ ਮਦਦ ਕੀਤੀ, ਪਰ ਜਿਸ ਤਰ੍ਹਾਂ ਦੀ ਉੱਥੇ ਕਾਰਵਾਈ ਕਾਨੂੰਨੀ ਤੌਰ ਤੇ ਹੋਣੀ ਚਾਹੀਦੀ ਸੀ, ਫੜ ਕੇ ਲਿਆਉਣੇ ਚਾਹੀਦੇ ਸੀ ਹਰਿਆਣਾ ਪ੍ਰਸ਼ਾਸਨ ਦੇ ਅਧਿਕਾਰੀ ਪੰਜਾਬ ਪੁਲਿਸ ਨੂੰ। ਜੇ ਇੰਨੀ ਜੁਰਤ ਸੀ, ਜੇ ਕਿਸਾਨਾਂ ਦੇ ਵਕੀਲ ਨੇ, ਤਾਂ ਉਦੋਂ ਜ਼ੀਰੋ FIR ਦਰਜ ਕਿਉਂ ਕੀਤੀ? ਜੇਕਰ ਪੰਜਾਬ ਸਟੇਟ ਦੇ ਕੋਲ ਇੰਨਾ ਹੱਕ ਹੈ, ਜਦੋਂ ਅਰਵਿੰਦ ਕੇਜਰੀਵਾਲ ਕੋ ਮਾੜੀ ਚੰਗੀ ਗੱਲ ਹੋ ਜਾਵੇ ਦਿੱਲੀ ਦੇ ਵਿੱਚ ਤੇ ਇੱਥੇ ਪਰਚਾ ਦਰਜ ਹੋ ਸਕਦਾ ਕਿਸੇ ਬਾਹਰਲੇ ਲੀਡਰ ਤੇ, ਇੱਥੇ ਝੂਠੇ ਪਰਚੇ ਦਰਜ ਕੀਤੇ ਜਾ ਸਕਦੇ ਆ ਪੱਤਰਕਾਰਾਂ ਦੇ ਉੱਤੇ, ਤਾਂ ਫਿਰ ਉਹਨਾਂ ਦੇ ਉੱਤੇ ਕਿਉਂ ਨਾ ਕੀਤੇ ਗਏ ਜਿਨ੍ਹਾਂ ਨੇ ਸਿੱਧੀ ਗੋਲੀ ਚਲਾ ਕੇ ਸ਼ੁਭਕਰਨ ਨੂੰ ਮਾਰ ਦਿੱਤਾ? ਤਾਂ ਉਹਦਾ ਇਨਸਾਫ ਕਿਹਨੇ ਲੈਣਾ ਸੀ? ਪੰਜਾਬ ਸਰਕਾਰ ਦੀਆਂ ਵੀ ਵੱਡੀਆਂ ਨਾਕਾਮੀਆਂ ਰਹੀਆਂ ਇਸ ਮਾਮਲੇ ਦੇ ਵਿੱਚ। ਤੇ ਜਿਸ ਤਰ੍ਹਾਂ ਦਾ ਇਹਨਾਂ ਨੇ ਹੁਣ ਕਦਮ ਚੁੱਕਿਆ, ਇਹ ਇੱਕ ਗੱਲ ਜਚਾ ਦਿੱਤੀ ਗਈ ਲੋਕਾਂ ਨੂੰ ਵੀ, ਬਹੁਤ ਸਾਰੇ ਲੋਕ ਵੀ ਖੁਸ਼ ਹੋ ਰਹੇ ਹੋਣਗੇ ਕਿ ਕਿਵੇਂ ਰਾਤੋਂ ਰਾਤ ਮਲੀਆਮੇਟ ਕਰ ਦਿੱਤਾ ਗਿਆ ਕਿਸਾਨ ਅੰਦੋਲਨ ਦਾ ਜਿਹੜਾ ਧਰਨਾ ਸੀ ਪੱਕੇ ਤੌਰ ਤੇ ਲੱਗਿਆ ਹੋਇਆ, ਕਿ ਵਧੀਆ ਰਸਤੇ ਖਾਲੀ ਹੋ ਗਏ। ਆਲੇ ਦੁਆਲੇ ਪਿੰਡਾਂ ਦੇ ਲੋਕ ਖੁਸ਼ ਹੋ ਸਕਦੇ ਆ, ਛੋਟਾ ਜਾਂ ਵੱਡਾ ਵਪਾਰੀ ਵਰਗ ਖੁਸ਼ ਹੋ ਸਕਦਾ, ਸਾਨੂੰ ਵਿੱਤੀ ਘਾਟਾ ਪੈ ਰਿਹਾ ਸੀ। ਪਰ ਉਹਨਾਂ ਵਪਾਰੀ ਵੀਰਾਂ ਨੂੰ ਵੀ, ਛੋਟੇ ਨੇ ਜਾਂ ਵੱਡੇ ਨੇ, ਇੱਕ ਗੱਲ ਸਮਝਣ ਦੀ ਜ਼ਰੂਰਤ ਹੈ ਕਿ ਇੱਥੇ ਹਰਿਆਣਾ ਪ੍ਰਸ਼ਾਸਨ ਨੇ, ਹਰਿਆਣਾ ਸਰਕਾਰ ਨੇ, ਪੰਜਾਬ ਸਰਕਾਰ ਨੇ, ਕੇਂਦਰ ਸਰਕਾਰ ਨੇ ਭੂਮਿਕਾ ਕੀ ਨਿਭਾਈ ਹੈ, ਮੁੱਖ ਕਾਰਨ ਕੀ ਰਿਹਾ ਹੈ ਇਸ ਰੋਡ ਨੂੰ ਬਲੌਕੇਜ ਹੋਣ ਦਾ, ਜਿਹੜਾ ਬੰਦ ਹੋਣ ਦਾ। ਕਿਸਾਨ ਜਥੇਬੰਦੀਆਂ ਨੇ ਤੇ ਇੱਕ ਥਾਂ ਦੇ ਉੱਤੇ ਦਿਖਾ ਦੇਣ ਜਿਸ ਦਿਨ ਐਲਾਨ ਕੀਤਾ ਹੋਵੇ ਕਿ ਅਸੀਂ ਰਾਹ ਰੋਕਾਂਗੇ, ਉਹ ਤੇ ਜਾ ਰਹੇ ਆ, ਉਹਨਾਂ ਨੂੰ ਰੋਕ ਦਿੱਤਾ ਗਿਆ ਰਾਹ ਦੇ ਵਿੱਚ। ਉਲਟਾ ਬਣਦਾ ਤੇ ਉਹਨਾਂ ਵੱਲੋਂ ਸ਼ਿਕਾਇਤ ਕਰਨਾ, ਗਿਲਾ ਸ਼ਿਕਵਾ ਕਰਨਾ ਕਿ ਸਾਨੂੰ ਰੋਕਿਆ ਗਿਆ, ਪਰ ਰੋਕਿਆ ਕਿਹਨੇ ਹੈ? ਸਰਕਾਰਾਂ ਨੇ। ਤੇ ਦੋਸ਼ ਕਿਹਦੇ ਉੱਤੇ ਮੜ੍ਹਿਆ ਜਾ ਰਿਹਾ? ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ। ਇਹ ਪਤਾ ਨਹੀਂ ਕਿਹੜੇ ਮੁਲਕ ਦਾ ਕਿਹੜੀ ਡੈਮੋਕ੍ਰੇਸੀ ਹੈ। ਸਭ ਤੋਂ ਵੱਡੀ ਡੈਮੋਕ੍ਰੇਸੀ ਦਾ ਢੰਡੋਰਾ ਇੱਥੇ ਹੀ ਪਿੱਟਿਆ ਜਾਂਦਾ ਹੈ ਤੇ ਸਭ ਤੋਂ ਵੱਧ ਡੈਮੋਕ੍ਰੇਸੀ ਦਾ ਕਤਲ ਵੀ ਇਸੇ ਧਰਤੀ ਤੇ ਉੱਤੇ ਹੁੰਦਾ।
ਅੱਜ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਨੇ ਪੇਸ਼ਕਸ਼ ਕਰ ਦਿੱਤੀ ਹੈ ਜੀ, ਮੈਂ ਆਪਣਾ ਅਸਤੀਫਾ ਦੇਣ ਨੂੰ ਤਿਆਰ ਹਾਂ, ਮੈਂ ਸਾਰੇ ਅਹੁਦੇ ਛੱਡਣ ਨੂੰ ਤਿਆਰ ਹਾਂ, ਕਿਸਾਨ ਮੈਨੂੰ ਦੱਸਣ ਦਿੱਲੀ ਕਿੱਥੇ ਜਾ ਕੇ ਬਹਿਣਾ।
ਜੇ ਉਹਨਾਂ ਨੇ ਅਹੁਦਾ ਛੱਡਣਾ ਹੁੰਦਾ ਤੇ ਉਹ ਨਾ ਟਵੀਟ ਕਰਕੇ ਜਾਂ ਫੇਸਬੁੱਕ ਦੇ ਉੱਤੇ ਪੋਸਟਾਂ ਪਾਉਣ ਨਾਲ ਜਾਂ ਮੀਡੀਆ ਇੰਟਰਵਿਊ ਦੇ ਵਿੱਚ ਬਿਆਨ ਦੇਣ ਨਾਲ ਨਹੀਂ ਹੁੰਦਾ। ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਜੇਕਰ ਇੰਨਾ ਹੀ ਇੱਕ ਬਤੌਰ ਕਿਸਾਨ ਵੀ, ਕਿਉਂਕਿ ਉਹਨਾਂ ਦਾ ਪਿਛੋਕੜ ਵੀ ਕਿਸਾਨੀ ਵਾਲਾ, ਉਹ ਵੀ ਆੜਤ ਕਰਦੇ ਨੇ, ਉਹਨਾਂ ਦਾ ਜੇਕਰ ਉਹ ਸਾਰੀਆਂ ਚੀਜ਼ਾਂ ਨੂੰ ਸਮਝਦੇ ਨੇ ਤੇ ਜੇਕਰ ਆਪਣੇ ਸਾਰੇ ਅਹੁਦੇ ਛੱਡਣ ਨੂੰ ਤਿਆਰ ਨੇ, ਪਹਿਲਾਂ 12-13 ਮਹੀਨੇ ਉਹ ਕਿੱਥੇ ਸੀ? ਕਿਉਂ ਨਾ ਗਏ ਸ਼ੰਭੂ ਬਾਰਡਰ ਦੇ ਉੱਤੇ? ਕਿਉਂ ਨਾ ਗਏ ਉਹ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਨਾਲ ਬੈਠਣ ਕਿ ਆਹ ਚੱਕੋ ਅਸਤੀਫਾ, ਮੈਂ ਤੇ ਇਹਨਾਂ ਨਾਲ ਬੈਠਾ। ਜੇ ਅੱਜ ਉਹ ਗੱਲ ਕਰਦੇ ਆ ਕਿ ਦਿੱਲੀ ਧਰਨਾ ਲਾਉਣ ਨੂੰ ਤਿਆਰ ਨੇ ਤੇ ਲੱਗਣ ਅੱਜ ਅੱਗੇ।
ਦਿੱਲੀ ਜਾਂਦੇ ਰਹੇ ਹੋ?
ਕਿਸਾਨ ਆਗੂ ਦਿੱਲੀ ਹੋਰ ਥਾਂ ਤੇ ਮੱਥਾ ਟੇਕਣ ਜਾਂਦੇ ਰਹੇ ਆ ਨਾ, ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਤੇ ਕਦੇ ਨਹੀਂ ਨਾ ਗਏ।
2020 'ਚ ਧਰਨਾ ਲੱਗਿਆ ਦਿੱਲੀ ਦੇ ਵਿੱਚ,
ਕਿਸਾਨੀ ਅੰਦੋਲਨ ਵੇਲੇ ਉਹ ਲਾਲ ਕਿਲੇ ਦੇ ਉੱਤੇ ਵੀ ਦੇਖੇ ਗਏ ਸੀ, ਉਦੋਂ ਜਦੋਂ ਝੰਡਾ ਲਹਿਰਾਇਆ ਗਿਆ ਸੀ ਉਦੋਂ ਉੱਤੇ ਖੜੇ ਤਸਵੀਰਾਂ ਵੀ ਆਈਆਂ। ਠੀਕ ਹੈ, ਉਦੋਂ ਉਹਨਾਂ ਨੇ ਕੀ ਰੋਲ ਨਿਭਾਇਆ, ਕੀ ਨਹੀਂ ਨਿਭਾਇਆ, ਉਦੋਂ ਜਾਂਦੇ ਰਹੇ ਕਿ ਨਹੀਂ ਜਾਂਦੇ ਰਹੇ, ਉਦੋਂ ਵੱਖਰੀਆਂ ਗੱਲਾਂ। ਜਦੋਂ ਬੰਦਾ ਸੱਤਾ ਦੀ ਕੁਰਸੀ ਤੇ ਹੁੰਦਾ, ਜਿਵੇਂ ਅੱਜ ਤੁਸੀਂ ਕਿਹਾ ਕਿ ਉਹਨਾਂ ਨੇ ਦਾਅਵਾ ਕੀਤਾ, ਇਹ ਦਾਅਵਾ ਉਹਨਾਂ ਦਾ ਉਦੋਂ ਸਤਿਕਾਰਯੋਗ ਮੰਤਰੀ ਸਾਹਿਬ ਦਾ ਪ੍ਰਵਾਨ ਸ਼ਾਇਦ ਕਿਸਾਨ ਕਰਨਗੇ ਜਦੋਂ ਅੱਗੇ ਲੱਗਣਗੇ। ਉਹ ਕਹਿਣਗੇ ਆਓ ਸ਼ੰਭੂ ਬਾਰਡਰ ਦਾ ਰਸਤਾ ਖੁੱਲ੍ਹ ਗਿਆ ਤੇ ਆਪਾਂ ਪੈਦਲ ਹੀ ਚੱਲਦੇ ਹਾਂ। ਫਿਰ ਦੇਖਦੇ ਹਾਂ ਕਿ ਹਰਿਆਣਾ ਸਰਕਾਰ ਮੰਤਰੀ ਸਾਹਿਬ ਨੂੰ ਰਾਹ 'ਚ ਰੋਕਦੇ ਆ ਕਿ ਨਹੀਂ। ਐਲਾਨ ਕਰਕੇ ਤੁਰਨ, ਜਿਵੇਂ ਕਿਸਾਨ ਤੁਰੇ ਸੀ ਅੰਮ੍ਰਿਤਸਰ ਤੋਂ ਉੱਧਰੋਂ ਉਸ ਪਾਸਿਓਂ ਪੂਰੇ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ, ਜਿਹੜੇ ਪੰਧੇਰ ਗਰੁੱਪ ਦੇ ਕਿਸਾਨ ਦੇ ਨਾਲ ਸੰਬੰਧਿਤ ਨੇ, ਜਿਹੜੇ ਉਸ ਜਥੇਬੰਦੀ ਦੇ ਤੇ ਬਹੁਤੇ ਕਿਸਾਨ ਹੀ ਮਾਝੇ ਇਲਾਕੇ ਦੇ, ਉਹਨਾਂ ਦੇ ਇਲਾਕੇ ਦੇ ਆ, ਉਹਨਾਂ ਨੂੰ ਹੀ ਉੱਥੋਂ ਲੈ ਕੇ ਤੁਰ ਪੈਣ ਵੀ ਆਪਾਂ ਟਰੈਕਟਰ ਟਰਾਲੀ ਨਹੀਂ ਲੈ ਕੇ ਜਾਣਾ, ਨਾ ਕੋਈ ਸ਼ੋਰ ਸ਼ਰਾਬਾ ਕਰਨਾ, ਬੜੇ ਸ਼ਾਂਤਮਈ ਤਰੀਕੇ ਨਾਲ ਮੈਂ ਅੱਗੇ ਅੱਗੇ ਲੱਗਦਾ, ਤੁਸੀਂ ਮੇਰੇ ਮਗਰ ਮਗਰ ਤੁਰੋ। ਤੇ ਸ਼ਾਇਦ ਹੀ ਕੋਈ ਕਿਸਾਨ ਆਗੂ ਜਾਂ ਕਿਸਾਨ ਜਥੇਬੰਦੀ ਹੋਏਗੀ ਜਿਹੜੀ ਕਹੇਗੀ ਨਹੀਂ ਜੀ ਅਸੀਂ ਤੇ ਇਹਨਾਂ ਨਾਲ ਨਹੀਂ ਤੁਰਨਾ, ਉਹ ਤਾਂ ਤੁਰਨ ਨੂੰ ਤਿਆਰ ਹੋਣਗੇ। ਪਰ ਇਹ ਸਾਰੀਆਂ ਚੀਜ਼ਾਂ ਕਰਨ ਤਾਂ ਸਹੀ ਨਾ, ਇਕੱਲਾ ਕਹਿਣ ਨਾਲ ਨਹੀਂ ਹੁੰਦਾ। ਇਹ ਸਾਰੇ ਮੰਤਰੀਆਂ ਦੇ ਜਿਹੜੇ ਬਿਆਨ ਆ ਰਹੇ ਨੇ, ਉਹ ਇੱਕ ਗੱਲ ਵਾਰ-ਵਾਰ ਕਹੀ ਜਾ ਰਹੀ ਹੈ ਕਿ ਜਿਹੜਾ ਕਿਸਾਨਾਂ ਦਾ ਵੱਲੋਂ ਜਿਹੜਾ ਰਸਤਾ ਰੋਕਿਆ ਗਿਆ ਸੀ ਉਹ ਖੁੱਲ੍ਹਣਾ ਬੜਾ ਜ਼ਰੂਰੀ ਸੀ, ਇਸ ਦੇ ਨਾਲ ਕੇਂਦਰ ਸਰਕਾਰ ਨੂੰ ਫਰਕ ਨਹੀਂ ਸੀ ਪੈ ਰਿਹਾ, ਪੰਜਾਬ ਦੀ ਵਿੱਤੀ ਸੰਕਟ ਦੇ ਉੱਤੇ ਜਿਹੜਾ ਆ ਬੋਝ ਵੱਧ ਰਿਹਾ ਸੀ। ਪਰ ਇਹਨਾਂ ਸਾਰਿਆਂ ਨੂੰ ਪੁੱਛਣ ਵਾਲਾ ਹੋਵੇ ਕਿ ਬੋਝ ਕਿਸਾਨਾਂ ਦੀ ਸੜਕ ਰੋਕਣ ਨਾਲ ਤਾਂ ਵਧਾ ਦਿੱਤਾ ਵਿੱਤੀ ਤੌਰ ਦੇ ਉੱਤੇ, ਤਾਂ ਜਿਹੜਾ ਤੁਸੀਂ ਕਰਜ਼ੇ ਦੀਆਂ ਪੰਡਾਂ ਚੱਕੀ ਜਾਂਦੇ ਹੋ, ਪੰਜਾਬ ਸਿਰ ਦੇ ਉੱਤੇ ਬਿਠਾਈ ਜਾਂਦੇ ਹੋ ਕਰਜ਼ੇ ਦੀਆਂ ਪੰਡਾਂ, ਉਹ ਇਹਨਾਂ ਕਿਸਾਨਾਂ ਤੇ ਇਹਨਾਂ ਮਜ਼ਦੂਰਾਂ ਤੇ ਬੋਝ ਨਹੀਂ ਪੈ ਰਿਹਾ? ਉਹ ਵਿੱਤੀ ਹਿਸਾਬ ਦਾ ਕੌਣ ਹਿਸਾਬ ਕਿਤਾਬ ਕਰੇਗਾ, ਉਹਦਾ ਹਿਸਾਬ ਕੌਣ ਦੇਗਾ? ਚਾਹੇ MP ਮੀਤ ਹੇਰ ਨੇ, ਚਾਹੇ ਲਾਲਜੀਤ ਸਿੰਘ ਭੁੱਲਰ ਹੋਣ, ਚਾਹੇ ਸਪੀਕਰ ਸਾਹਿਬ ਹੋਣ, ਚਾਹੇ ਕੋਈ ਹੋਰ ਮੰਤਰੀ ਹੋਣ, ਅਮਨ ਅਰੋੜਾ ਹੋਣ, ਹੋਰ ਵੀ ਕਈ ਮੰਤਰੀਆਂ ਦੇ ਬਿਆਨ ਆਏ ਨੇ, ਚਾਹੇ ਇਹਨਾਂ ਦੇ ਛੋਟੇ ਮੋਟੇ ਵੱਡੇ ਜਿਹੜੇ ਵੀ ਇਹਨਾਂ ਨੇ ਅਹੁਦੇ ਦਿੱਤੇ ਹੋਏ ਆ, ਸਾਰੇ ਬੋਲ ਰਹੇ ਆ, ਇੱਕੋ ਜਿਹੀ ਬੋਲਬਾਣੀ ਬੋਲੀ ਜਾ ਰਹੀ ਹੈ। ਪਰ ਇਹਨਾਂ ਨੂੰ ਪੜਚੋਲ ਕਰਨੀ ਚਾਹੀਦੀ ਹੈ ਕਿ ਵਿੱਤੀ ਸੰਕਟ ਜਿਹੜਾ ਪੰਜਾਬ ਦੇ ਉੱਤੇ ਆ ਰਿਹਾ ਉਹ ਕਿਹਦੇ ਲਈ ਆ ਰਿਹਾ। ਜੇ ਕੇਂਦਰ ਸਰਕਾਰ ਵੀ ਤੁਹਾਨੂੰ ਦਬਾ ਰਹੀ ਹੈ, ਜਿਵੇਂ RDF ਦਾ ਫੰਡ ਰੋਕਣਾ, NHM ਦਾ ਫੰਡ ਰੋਕਣਾ, ਹਾਲਾਂਕਿ ਬਹੁਤੇ ਫੰਡ ਤਾਂ ਰੁਕੇ ਵੀ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਕਰਕੇ। ਜੇ ਮੰਨ ਵੀ ਲਿਆ ਜਾਵੇ ਕਿ ਕੇਂਦਰ ਸਰਕਾਰ ਧੱਕਾ ਕਰਦੀ ਹੈ, ਇਸ ਮਾਮਲੇ 'ਚ ਕਿਸਾਨਾਂ ਨਾਲ ਵੀ ਧੱਕਾ ਹੋਇਆ, BJP ਨੂੰ ਵੀ ਕੋਈ ਹੱਕ ਨਹੀਂ ਹੈ ਇਸ ਮਸਲੇ 'ਤੇ ਬੋਲਣ ਦਾ, ਕਿਉਂਕਿ ਉਹ ਵੀ ਅੱਜ ਬਿਆਨ ਦੇ ਰਿਹਾ ਨਾ ਕਿ ਧੱਕਾ ਹੋ ਗਿਆ ਜੀ ਕਿਸਾਨਾਂ ਨਾਲ। ਤੇ ਤੁਹਾਡੀ ਹਰਿਆਣਾ ਸਰਕਾਰ ਨੇ ਕੀ ਕੀਤਾ? ਇੱਥੇ ਦੀ aam aadmi party ਦੀ ਸਰਕਾਰ ਨੇ ਜੇ ਧੱਕਾ ਕੀਤਾ, ਹਰਿਆਣਾ ਸਰਕਾਰ ਕਿਹੜਾ ਤਾਲਿਬਾਨੀਆਂ ਦੀ ਸਰਕਾਰ ਹੈ? ਉੱਥੇ ਵੀ ਤਾਂ BJP ਦੀ ਸਰਕਾਰ ਹੈ। ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ ਕਿ ਕਿਸਾਨਾਂ ਨੂੰ ਰਾਹ ਖੋਲ੍ਹ ਦਿੱਤਾ ਜਾਵੇ ਤੇ ਜਾਓ ਜੀ ਤੁਸੀਂ ਜਿੱਥੇ ਧਰਨਾ ਲਾਉਣਾ ਲਾ ਲਓ। ਜਿੱਥੇ ਤੱਕ ਰਹੀ ਗੱਲ ਕੇਂਦਰ ਸਰਕਾਰ ਦੇ ਬਾਰੇ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ, ਵਿੱਤੀ ਬੋਝ ਇੱਥੇ ਵੱਧ ਰਿਹਾ, ਤੇ ਪੰਜਾਬ ਦੇ ਸਾਰੇ ਮੰਤਰੀਆਂ ਨੂੰ, ਵਿਧਾਇਕਾਂ ਨੂੰ, ਸਾਰੀ ਸਰਕਾਰ ਨੂੰ ਇਹ ਚਾਹੀਦਾ ਕਿ ਤੁਸੀਂ ਇਹ ਪੜਚੋਲ ਜ਼ਰੂਰ ਕਰੋ ਕਿ ਜਿਹੜਾ ਵਿੱਤੀ ਸੰਕਟ ਵੱਧ ਰਿਹਾ, ਜੇਕਰ ਵਾਕਈ ਧੱਕਾ ਕੀਤਾ, ਇੱਕ ਵਾਰੀ ਵੀ ਐਲਾਨ ਕੀਤਾ ਕਿਸੇ ਸਟੇਜ ਦੇ ਉੱਤੋਂ ਕਿ ਪੰਜਾਬ ਦੇ ਲੋਕੋ, ਸਾਡੇ ਨਾਲ ਹੋ ਰਿਹਾ ਧੱਕਾ ਤੇ ਆਪਾਂ ਚੱਲੇ ਹਾਂ ਧਰਨਾ ਲਾਉਣ ਪੰਜਾਬ ਸਰਕਾਰ ਵੱਲੋਂ, ਤਾਂ ਜਿਹੜਾ ਜਿਹੜਾ ਪੰਜਾਬ ਦਾ ਭਲਾ ਚਾਹੁੰਦਾ ਹੈ ਤੇ ਆਜੋ, ਬੱਸਾਂ ਭਰ ਕੇ, ਗੱਡੀਆਂ ਭਰ ਕੇ ਆਓ, ਦਿੱਲੀ ਜਾ ਕੇ ਧਰਨਾ ਲਾਈਏ, ਸਾਡੇ ਨਾਲ ਕੇਂਦਰ ਧੱਕਾ ਕਰਦਾ। ਪਹਿਲ ਤਾਂ ਕਰਨ, ਕਿਹੜੇ ਵੇਲੇ ਪਹਿਲ ਕੀਤੀ ਹੈ? ਇਕੱਲੇ ਬਿਆਨਾਂ ਨਾਲ ਜਾਂ ਮੀਟਿੰਗਾਂ ਦੇ ਵਿੱਚ ਇੱਕ ਚੀਜ਼ ਇਹ ਪੇਸ਼ ਕਰ ਦੇਣੀ ਕਿ ਸਾਡੇ ਨਾਲ ਧੱਕਾ ਹੋ ਰਿਹਾ ਜੀ, ਪ੍ਰੈਸ ਬਿਆਨ ਜਾਰੀ ਕਰ ਦੇਣੇ, ਇੱਦਾਂ ਧੱਕਿਆਂ ਦੇ ਨਾਲ ਨਹੀਂ ਲੜਿਆ ਜਾਂਦਾ ਹੁੰਦਾ, ਨਜਿੱਠਿਆ ਜਾਂਦਾ ਹੁੰਦਾ। ਜਦੋਂ ਨਜਿੱਠਣਾ ਹੁੰਦਾ ਉਦੋਂ ਉਹ ਜੁਰਤ, ਉਹ ਸਿਆਸੀ ਇੱਛਾ ਸ਼ਕਤੀ ਦਿਖਾਉਣੀ ਪੈਂਦੀ ਹੈ। ਇਹਨਾਂ ਦੋਵਾਂ ਮਾਮਲਿਆਂ ਦੇ ਵਿੱਚ ਬੁਰੀ ਤਰ੍ਹਾਂ ਸਰਕਾਰ ਫਸੀ ਹੋਈ ਹੈ। ਹੁਣ ਸਰਕਾਰ ਨੂੰ ਜਿਹੜੀ ਜ਼ਿਮਨੀ ਚੋਣ ਦੇ ਧਿਆਨ ਵਿੱਚ ਰੱਖਦੇ ਹੋਇਆਂ ਵਪਾਰੀਆਂ ਨੂੰ ਬੇਸ਼ੱਕ ਖੁਸ਼ ਕੀਤਾ ਜਾ ਰਿਹਾ, ਜਿਵੇਂ ਇੱਕ ਗੱਲ ਚੱਲ ਰਹੀ ਹੈ ਕਿ ਸਰਕਾਰ ਨੇ ਵਾਅਦਾ ਕੀਤਾ ਉਹਨਾਂ ਵਪਾਰੀਆਂ ਦੇ ਨਾਲ, ਉਹਨਾਂ ਨੂੰ ਫਿਕਰ ਹੈ ਕਿ ਉਹ ਸੀਟ ਜਿੱਤਣੀ ਹੈ। ਜੇ 95 ਤੋਂ 96 ਸੀਟਾਂ ਹੋ ਗਈਆਂ, ਕਿੰਨਾ ਕੁ ਫਰਕ ਪੈ ਜਾਣਾ aam aadmi party ਨੂੰ? ਜੇ ਉਹ ਸੀਟ ਜਿੱਤਣੀ ਵੀ ਹੈ ਤੇ ਸਿੱਧਾ ਫੇਅਰ ਮੈਚ ਜਿਵੇਂ ਕਿਹਾ ਜਾਂਦਾ ਕਿ ਆਜੋ ਮੈਦਾਨ ਦੇ ਵਿੱਚ, ਜੇ ਤੁਹਾਡੇ ਕੰਮਾਂ ਤੋਂ ਲੋਕ ਸੰਤੁਸ਼ਟ ਨੇ ਵੋਟ ਪਾ ਦੇਣਗੇ, ਜੇ ਨਹੀਂ ਸੰਤੁਸ਼ਟ ਤੇ ਉਹ ਕਿਸੇ ਹੋਰ ਨੂੰ ਚੁਣ ਲੈਣਗੇ। ਪਰ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਸਿੱਧਾ ਇੱਕ ਗਰੁੱਪ ਨੂੰ ਇੱਕ ਪਾਸੇ ਖੜਾ ਕਰ ਦਿਓ, ਵਪਾਰੀ ਵਰਗ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਇੱਕ ਪਾਸੇ ਖੜਾ ਕਰ ਦਿਓ, ਤਾਂ ਇਹਨਾਂ ਦੋਵਾਂ ਨੂੰ ਧਿਰਾਂ ਨੂੰ ਇਸ ਤਰੀਕੇ ਨਾਲ ਵੰਡ ਦਿਓ, ਵੰਡ ਪਾਓ ਤੇ ਰਾਜ ਕਰੋ ਵਾਲੀ ਨੀਤੀ ਤਾਂ ਅੰਗਰੇਜ਼ਾਂ ਵੇਲੇ ਤਾਂ ਸੁਣੀ ਸੀ, ਪਰ ਹੁਣ ਜਿਹੜੀ ਦਿਖਾਈ ਦੇ ਰਹੀ ਹੈ ਇਹਦੇ ਵਿੱਚੋਂ ਪ੍ਰੈਕਟਿਸ ਦੇ ਵਿੱਚੋਂ ਤਾਂ ਇਹੀ ਨਜ਼ਰ ਆ ਰਿਹਾ ਕਿ ਵੰਡ ਪਾਓ ਤੇ ਰਾਜ ਕਰੋ ਵਾਲੀ ਨੀਤੀ ਨਜ਼ਰ ਆ ਰਹੀ ਹੈ। ਉਹਨਾਂ ਸਾਰਿਆਂ ਸਵਾਲਾਂ ਦਾ ਜਵਾਬ ਇੱਕੋ, ਹੁਣ ਕਿਸਾਨ ਜਥੇਬੰਦੀਆਂ ਐਸਕੇਐਮ ਨੇ ਜਿਹੜਾ 26 ਦੀ ਕਾਲ ਦਿੱਤੀ ਹੈ ਕਿ ਪੰਜਾਬ ਵਿਧਾਨ ਸਭਾ ਵੱਲ ਮਾਰਚ ਕਰਨਾ ਹੈ, ਜੇਕਰ ਉਹਨਾਂ ਜਥੇਬੰਦੀਆਂ ਨੇ ਉਸੇ ਕਾਲ ਦੇ ਉੱਤੇ ਪਹਿਰਾ ਦਈ ਰੱਖਿਆ ਤਾਂ ਫਿਰ ਸਰਕਾਰ ਦੇ ਲਈ ਔਖਾ ਹੋ ਜਾਣਾ, ਟਕਰਾਅ ਵੀ ਆਉਣ ਵਾਲੇ ਸਮੇਂ 'ਚ ਵੱਧ ਸਕਦਾ ਹੈ। ਤੇ ਜਿਹੜੀਆਂ ਇਹ ਜਥੇਬੰਦੀਆਂ ਨੂੰ ਧੱਕੇ ਨਾਲ ਉਠਾਇਆ ਗਿਆ, ਇੱਥੋਂ ਧਰਨੇ ਤੋਂ ਉਠਾਇਆ ਗਿਆ, ਜੇਕਰ ਉਹ ਉੱਥੇ ਜਾ ਕੇ ਇੱਕਮਿੱਕ ਹੋ ਜਾਂਦੇ ਨੇ, ਰਲ ਜਾਂਦੇ ਨੇ ਤੇ ਆ ਕੇ ਇਕੱਠੇ ਚੰਡੀਗੜ੍ਹ ਨੂੰ ਕੂਚ ਕਰਦੇ ਨੇ, ਫਿਰ ਕੇਂਦਰ ਦਾ ਜਿਹੜਾ ਗੁੱਸਾ ਨਿਕਲਣਾ ਸੀ ਨਾ, ਕੇਂਦਰ ਤੇ ਹੁਣ ਤੱਕ ਨਿਕਲ ਰਿਹਾ ਸੀ, ਉਹ ਸਾਰੇ ਦਾ ਸਾਰਾ ਸਾਰੇ ਜਥੇਬੰਦੀਆਂ ਦਾ ਗੁੱਸਾ ਹੁਣ ਫਿਰ ਪੰਜਾਬ ਸਰਕਾਰ ਵੱਲ ਜਦੋਂ ਨਿਕਲਣਾ ਸ਼ੁਰੂ ਹੋਇਆ, ਬਹੁਤ ਔਖਾ ਹੋ ਜਾਣਾ। ਇਹਦੇ ਵਿੱਚ ਕੇਂਦਰ ਨੂੰ ਫਾਇਦਾ, ਭਲਾ, ਨੁਕਸਾਨ, ਨਫਾ ਹੋਣਾ ਕਿ ਹੋਵੇ ਨਾ ਹੋਵੇ, ਪੰਜਾਬ ਸਰਕਾਰ ਕਸੂਤੀ ਫਸ ਜਾਣੀ ਹੈ।
ਤੁਹਾਡੀ ਗੱਲ ਦੇ ਵਿੱਚ ਇੱਕ ਗੱਲ ਹੋਰ ਵਿੱਚ ਅਖੀਰ ਦੇ ਵਿੱਚ ਗੱਲ ਯਾਦ ਆ ਗਈ ਕਿ ਜਿਹੜਾ ਤੀਰ ਸੈਂਟਰ ਵੱਲ ਚੱਲ ਰਿਹਾ ਸੀ, ਇਹ ਤੇ ਨਹੀਂ ਪੰਜਾਬ ਨੇ ਮੁੜ ਕੇ ਆਪਣੇ ਵੱਲ ਕਰ ਲਿਆ ਹੈਗਾ?
ਇੱਕ ਆਮ ਤੌਰ ਦੇ ਉੱਤੇ ਨਾ ਇੱਕ ਸੋਸ਼ਲ ਮੀਡੀਆ ਜਦੋਂ ਦਾ ਟਰੋਲ ਕਰਨ ਲੱਗ ਚੀਜ਼ਾਂ ਹੋਈਆਂ, ਉਹ ਇੱਕ ਤਸਵੀਰ ਦਿਖਾਈ ਜਾਂਦੀ ਹੈ ਉੜਦੇ ਤੀਰ ਵਾਲੀ। ਉਹ ਉੜਦਾ ਤੀਰ ਪਤਾ ਨਹੀਂ ਕਿਹੜੇ ਪਾਸੇ ਜਾਂਦਾ ਹੈ ਤੇ ਕਈਆਂ ਨੂੰ ਧੱਕੇ ਨਾਲ ਉਹ ਲੈਣ ਦੀ ਆਦਤ ਹੁੰਦੀ ਹੈ। ਤਾਂ ਇਸੇ ਤਰ੍ਹਾਂ ਪੰਜਾਬ ਦੇ ਵਿਧਾਇਕਾਂ ਨੂੰ ਜਿਹੜਾ ਆ ਉਹ ਬੜਾ ਪਰੇਸ਼ਾਨ ਕੀਤਾ ਗਿਆ ਇਸ ਮਾਮਲੇ ਨੂੰ ਲੈ ਕੇ। ਹਾਲਾਂਕਿ ਇਸ ਤਰ੍ਹਾਂ ਦੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਕਿਉਂਕਿ ਜਿਹੜੀ ਲੜਾਈ ਸੀਗੀ ਉਹ ਸੈਂਟਰ ਵਰਸਸ ਕਿਸਾਨ ਸੀਗੀ, ਹੁਣ ਲੜਾਈ ਜਿਹੜੀ ਹੈਗੀ ਕਿਸਾਨ ਵਰਸਸ ਪੰਜਾਬ ਬਣ ਗਈ, ਤੇ ਫਿਰ ਤੇ ਪੰਗਾ ਪੈ ਜਾਏਗਾ ਇੱਥੇ, ਤੇ ਰੋਜ਼ ਪ੍ਰਦਰਸ਼ਨ ਸਰਕਾਰ ਵਾਸਤੇ ਔਖਾ ਹੋ ਜਾਏਗਾ। ਸਰਕਾਰ ਮੰਗਾਂ ਕਿੱਥੇ ਮੰਨ ਲੇਗੀ ਇੰਨੀਆਂ?
ਪੰਜਾਬ ਸਰਕਾਰ ਕੋਲ ਬਹੁਤ ਵਧੀਆ ਮੌਕਾ ਸੀ ਕਿ ਫੈਡਰਲ ਢਾਂਚੇ ਦੀ ਜੇਕਰ ਰਾਖੀ ਕਰਨੀ ਹੈ ਤੇ ਜਿਵੇਂ ਕੇਂਦਰ ਵੱਲ ਮੂੰਹ ਹੋਇਆ ਸੀ ਕਿਸਾਨਾਂ ਦਾ, ਤੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਕਹਿ ਦੇਣਾ ਚਾਹੀਦਾ ਸੀ ਕਿ ਅਸੀਂ ਤੁਹਾਡੇ ਨਾਲ ਹਾਂ। ਕੈਪਟਨ ਅਮਰਿੰਦਰ ਸਿੰਘ ਦੀਆਂ ਲੱਖ ਕਮੀਆਂ ਗਿਣਾਈਆਂ ਜਾ ਰਹੀਆਂ ਹੋਣਗੀਆਂ ਉਹਨਾਂ ਦੇ ਰਾਜ ਦੀਆਂ ਕਿ ਉਹਨਾਂ ਨੇ ਕੱਖ ਭੰਨ ਕੇ ਦੋਹਰਾ ਨਾ ਕੀਤਾ ਹੋਵੇ, ਪਰ ਜਦੋਂ ਦਿੱਲੀ ਕੂਚ ਕਰਨਾ ਸੀ ਕਿਸਾਨਾਂ ਨੇ, ਇੱਕ ਵੀ FIR Punjab ਸਰਕਾਰ ਨੇ ਦਰਜ ਨਹੀਂ ਕੀਤੀ, ਉਲਟਾ ਰਾਹ ਦਿੱਤੇ ਗਏ ਉਹਨਾਂ ਨੂੰ ਉੱਥੇ ਜਾਣ ਦਾ। ਲਖੀਮਪੁਰ ਖੀਰੀ ਜਦੋਂ ਘਟਨਾ ਵਾਪਰੀ ਤੇ ਪੰਜਾਬ ਸਰਕਾਰ ਦੇ ਮੰਤਰੀ ਸਾਰੇ ਉੱਥੇ ਪਹੁੰਚ ਗਏ ਸੀ ਯੂਪੀ। ਉੱਥੇ ਕਹਿੰਦੇ ਕਿ ਪੱਤਰਕਾਰ ਦੇ ਘਰੇ ਵੀ ਧਰਨਾ ਦਿੱਤਾ, ਨਵਜੋਤ ਸਿੰਘ ਸਿੱਧੂ ਉਦੋਂ ਸ਼ਾਇਦ ਪ੍ਰਧਾਨ ਸੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਉਹਨਾਂ ਦੇ ਹੋਰ ਮੰਤਰੀ ਉੱਥੇ ਪਹੁੰਚ ਗਏ। ਕੈਪਟਨ ਅਮਰਿੰਦਰ ਸਿੰਘ ਨੇ ਰਾਹ ਹੀ ਖੋਲ੍ਹ ਦਿੱਤਾ। ਇਹੀ ਕੰਮ ਜੇਕਰ ਪੰਜਾਬ ਦੀ aam aadmi party ਦੀ ਸਰਕਾਰ ਕਰ ਲੈਂਦੀ ਤੇ ਇਹਨਾਂ ਨੂੰ ਬਹੁਤਾ ਕੋਈ ਝੱਲਣਾ ਹੀ ਨਹੀਂ ਸੀ ਪੈਣਾ। ਸਾਰੇ ਦਾ ਸਾਰਾ ਗੁੱਸਾ ਹੈ ਜਿਹੜਾ ਉਹ ਕੇਂਦਰ ਸਰਕਾਰ ਖਿਲਾਫ ਨਿਕਲਣਾ ਸੀ। ਪਰ ਜਿਵੇਂ ਤੁਸੀਂ ਕਿਹਾ ਕਿ ਤੀਰ ਜਾ ਉੱਧਰ ਰਿਹਾ ਸੀ, ਮੁੜ ਇੱਧਰ ਨੂੰ ਗਿਆ, ਇਹਦੇ ਲਈ ਕੋਈ ਹੋਰ ਜ਼ਿੰਮੇਵਾਰ ਨਹੀਂ ਹੈ, ਪੰਜਾਬ ਸਰਕਾਰ ਖੁਦ ਜ਼ਿੰਮੇਵਾਰ ਹੈ, ਉਹਨਾਂ ਦੇ ਨੁਮਾਇੰਦੇ ਜ਼ਿੰਮੇਵਾਰ ਹੈ, ਜਾਂ ਫਿਰ ਉਹਨਾਂ ਨੂੰ ਸਹੀ ਸਲਾਹਕਾਰ ਨਹੀਂ ਮਿਲੇ, ਤੇ ਜਾਂ ਫਿਰ ਸਾਰਿਆਂ ਨੇ ਕਹਿ ਤਾ ਉਹਨੇ ਚੱਕ ਦਿਓ ਜੀ ਫੱਟੇ, ਇਹਦੇ ਨਾਲ ਤਾਂ ਲੋਕ ਹੀ ਬੜੇ ਖੁਸ਼ ਆ ਜੀ, ਤੁਸੀਂ ਰਾਹ ਰੂ ਖਾਲੀ ਕਰਾਈ ਜਾਂਦੇ ਹੋ ਤਾਂ ਸਾਰੇ ਤੁਹਾਡੇ ਨਾਲ ਖੜ੍ਹੀ ਜਾਣਗੇ। ਪਰ ਜਿਹੜੇ ਲੋਕਾਂ ਨੂੰ ਅੱਜ ਭੁਲੇਖਾ ਹੈ ਕਿ ਜਿਹੜੇ ਰਾਹ ਖਾਲੀ ਕਰਾਏ ਜਾ ਰਹੇ ਨੇ ਜਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਕਿਸਾਨ ਜਥੇਬੰਦੀਆਂ ਨੂੰ ਚੈਲੰਜ ਕੀਤਾ ਜਾ ਰਿਹਾ, ਹੋਰਨਾਂ ਜਥੇਬੰਦੀਆਂ ਨੂੰ ਕਿਹਾ ਜਾ ਰਿਹਾ ਜਾਂ ਧਰਨਾ ਲਾ ਲਓ ਜਾਂ ਸਾਡੇ ਨਾਲ ਗੱਲਬਾਤ ਕਰ ਲਓ, ਇਹ ਸਾਰੀਆਂ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਮਹਿੰਗੀਆਂ ਪੈ ਸਕਦੀਆਂ ਪੰਜਾਬ ਸਰਕਾਰ ਨੂੰ। ਪਰ ਹਾਲ ਦੀ ਘੜੀ ਸ਼ਾਇਦ ਪੰਜਾਬ ਸਰਕਾਰ ਨੂੰ ਇਹ ਤਸੱਲੀ ਮਿਲ ਜਾਵੇ ਕਿ ਆਉਣ ਵਾਲੀ ਲੁਧਿਆਣਾ ਦੀ ਜ਼ਿਮਨੀ ਚੋਣ ਅਸੀਂ ਜਿੱਤ ਲਈਏ, 27 ਵਾਲੀਆਂ ਚੋਣਾਂ ਨੂੰ ਬਾਅਦ 'ਚ ਵੇਖ ਲਾਂਗੇ, ਜਾਂ ਜਿਹੜੀਆਂ ਹੋਰ ਸਥਾਨਕ ਚੋਣਾਂ ਹੋਣੀਆਂ ਨੇ ਉਹਨਾਂ ਨੂੰ ਬਾਅਦ 'ਚ ਵੇਖਿਆ ਜਾਏਗਾ, ਪਹਿਲਾਂ ਸਾਡੇ ਲਈ ਜ਼ਿਮਨੀ ਚੋਣ ਜਿੱਤਣੀ ਜ਼ਰੂਰੀ ਹੈ। ਪਰ ਇਹ ਮਾਮਲਾ ਜਿਹੜਾ ਹੁਣ ਤੱਕ ਅੱਜ ਤੱਕ ਜਿੰਨੇ ਬਿਆਨ ਆਏ ਨੇ, ਐਂ ਲੱਗਦਾ ਕਿ ਇਕੱਲਾ ਜ਼ਿਮਨੀ ਚੋਣ ਤੱਕ ਸੀਮਤ ਨਹੀਂ ਹੈ, ਇਹਦੇ ਪਿੱਛੇ ਬਹੁਤ ਵੱਡੀਆਂ ਕਾਰਨ ਜੁੜੇ ਹੋਏ ਨੇ, ਜ਼ਿੰਮੇਵਾਰੀਆਂ ਜੁੜੀਆਂ ਹੋਈਆਂ ਨੇ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਲੈ ਕੇ ਵਿਰੋਧੀ ਸਵਾਲ ਚੁੱਕ ਰਹੇ ਨੇ ਕਿ ਇਹ ਏ ਤੇ ਬੀ ਦੀ ਟੀਮ ਦੇ ਤੌਰ ਦੇ ਉੱਤੇ ਕੰਮ ਕਰ ਰਹੇ ਨੇ। ਇਸੇ ਕਰਕੇ ਜਿਹੜੀਆਂ ਨੇ ਇਹ ਸਾਰੀਆਂ ਚੀਜ਼ਾਂ ਮੁਸ਼ਕਲਾਂ ਦਾ ਸਾਹਮਣਾ ਪੰਜਾਬ ਦੇ ਲੋਕਾਂ ਨੂੰ ਕਰਨਾ ਪੈ ਰਿਹਾ। ਸ਼੍ਰੋਮਣੀ ਅਕਾਲੀ ਦਲ ਨੇ ਵੀ ਇਹ ਸਵਾਲ ਚੁੱਕੇ, ਕਾਂਗਰਸ ਪਾਰਟੀ ਨੇ ਵੀ ਸਵਾਲ ਚੁੱਕੇ ਕਿ ਕੇਂਦਰ ਸਰਕਾਰ ਵੀ ਬਰਾਬਰ ਦੀ ਜ਼ਿੰਮੇਵਾਰ ਹੈ ਤੇ ਪੰਜਾਬ ਸਰਕਾਰ ਵੀ ਇਹਨਾਂ ਸਾਰੇ ਮਾਮਲਿਆਂ 'ਚ ਬਰਾਬਰ ਦੀ ਜ਼ਿੰਮੇਵਾਰ ਹੈ।